ਭਾਈ ਤਾਰੂ ਸਿੰਘ ਜੀ ਪੂਹਲਾ ਪਿੰਡ ਦੇ ਰਹਿਣ ਵਾਲੇ ਆ ਜੀ। ਛੋਟੀ ਉਮਰ ਸੀ, ਪਿਤਾ ਚੜ੍ਹਾਈ ਕਰ ਜਾਂਦਾ ਹੈ। ਆ ਦੇਖੋ ਨਾ ਜਿਨ੍ਹਾਂ ਦੇ ਜੀਵਨ 'ਚ ਰਸ ਆਇਆ। 25 ਸਾਲ ਦਾ ਗੱਭਰੂ ਜਵਾਨ ਹੈ ਭਾਈ ਤਾਰੂ ਸਿੰਘ, ਜਦੋਂ ਪਿਆਰਿਓ ਉਸ ਗੁਰੂ ਦੇ ਸਿੱਖ ਨੇ ਆਪਣੀ ਸ਼ਹਾਦਤ ਦਿੱਤੀ ਹੈ। ਹਰ ਭਗਤ ਨਿਰੰਜਨੀਆਂ ਜਿਹੜਾ ਚੁਗਲੀ ਕਰਦਾ ਹੈ, ਜ਼ਕਰੀਆ ਖਾਂ ਉਸ ਸਮੇਂ ਲਾਹੌਰ ਦੇ ਵਿੱਚ, ਹਾਂਜੀ, ਸੂਬੇਦਾਰ ਹੈ ਲਾਹੌਰ ਦੇ ਵਿੱਚ। ਇਹ ਲਾਹੌਰ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਸਿੱਖਾਂ ਤੇ ਜ਼ੁਲਮ ਹੋਏ ਆ। ਜਿੱਥੇ ਦਿੱਲੀ ਦੇ ਵਿੱਚ ਜ਼ੁਲਮ ਹੋਏ ਆ ਨਾ ਜੀ, ਉੱਥੇ ਲਾਹੌਰ ਦੀ ਧਰਤੀ ਤੇ ਵੀ ਬੜੇ ਜ਼ੁਲਮ ਹੋਏ ਆ। ਕਦੀ ਜ਼ਕਰੀਆ ਖਾਂ, ਹਾਂਜੀ, ਕਦੀ ਮੀਰ ਮੰਨੂ, ਕਦੀ ਜਈਆ ਖਾਂ, ਪਤਾ ਨਹੀਂ ਕਿੰਨੇ ਕੁ ਜ਼ਾਲਮਾਂ ਨੇ ਸਿੱਖਾਂ ਦੇ ਉੱਤੇ ਜ਼ੁਲਮ ਕੀਤਾ ਹੈ। ਸਿੱਖਾਂ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ, ਕਈ ਵਾਰ ਚਿੱਠੀਆਂ ਆਉਂਦੀਆਂ ਰਹੀਆਂ, ਕਈ ਹਮਲੇ ਗੁਰੂ ਧਾਮ ਤੇ ਹੁੰਦੇ ਰਹੇ ਵੀ ਤੁਹਾਡੇ ਗੁਰਧਾਮਾਂ ਨੂੰ ਢਾਹ ਦੇਵਾਂਗੇ, ਹਾਂਜੀ, ਤੁਹਾਡੇ ਅੰਮ੍ਰਿਤ ਸਰੋਵਰ ਨੂੰ ਪੂਰ ਦੇਵਾਂਗੇ, ਬੜਾ ਕੁਝ ਹੁੰਦਾ ਰਿਹਾ। ਪਰ ਸਿੱਖ ਕਿਸੇ ਵੀ, ਯਾਦ ਰੱਖਿਓ, ਕਿਸੇ ਦੇ ਡਰਾਵੇ ਤੋਂ ਕਦੀ ਡਰਨ ਵਾਲਾ ਨਹੀਂ। ਬੜੇ ਲੋਕ ਆਏ ਨੇ ਹਰਮੰਦਰ ਸਾਹਿਬ ਨੂੰ ਢਾਉਣ ਵਾਲੇ, ਅੰਮ੍ਰਿਤ ਸਰੋਵਰ ਨੂੰ ਪੂਰਨ ਵਾਲੇ, ਪਰ ਯਾਦ ਰੱਖਿਓ ਸਿੱਖ ਕਦੀ ਵੀ ਕਿਸੇ ਦੀ ਧਮਕੀ ਤੋਂ, ਕਿਸੇ ਦੇ ਡਰ ਤੋਂ ਕਦੀ ਡਰਿਆ ਨਹੀਂ, ਕਿਉਂਕਿ ਉਹਦੇ ਗੁਰੂ ਨੇ ਉਹਨੂੰ ਪੜ੍ਹਾਇਆ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਭਾਈ ਤਾਰੂ ਸਿੰਘ ਜੀ ਦੀ ਮਹਾਨ ਸ਼ਹਾਦਤ, ਜਿਹੜਾ ਉਹਨਾਂ ਵੀਰਾਂ ਦੀ ਸੇਵਾ ਕਰਦਾ ਸੀ ਜਿਹੜੇ ਜੰਗਲਾਂ ਦੇ ਵਿੱਚ ਵਿਚਰਦੇ ਆ। ਉਹ ਕਿਹੜੇ ਸਿੱਖ ਸੀ ਜਿਹੜੇ ਜੰਗਲਾਂ ਦੇ ਵਿੱਚ ਉਸ ਸਮੇਂ? ਇੱਕ ਉਹ ਸਿੱਖ ਸੀ ਮਿਲਣ ਵਰਤਨੀਏ ਜਿਹੜੇ ਪਿੰਡਾਂ ਦੇ ਵਿੱਚ ਰਹਿੰਦੇ ਸੀ, ਜਿਹੜੇ ਪਿੰਡਾਂ ਦੇ ਵਿੱਚ ਰਹਿ ਕੇ ਖੇਤੀਬਾੜੀ ਕਰਦੇ ਸੀ। ਇੱਕ ਉਹ ਸਿੱਖ ਸੀ ਜਿਹੜੇ ਘਰ-ਬਾਰ ਛੱਡ ਕੇ ਜੰਗਲਾਂ ਦੇ ਵਿੱਚ, ਬੀਆਬਾਨਾਂ ਦੇ ਵਿੱਚ, ਪਹਾੜਾਂ ਦੇ ਵਿੱਚ ਰਹਿਣ ਵਾਸਤੇ ਉਹ ਦਿਨ ਕੱਟੀ ਕਰਦੇ ਸੀ। ਉਹ ਕਿਹੜੇ ਸਿੱਖ ਸੀ ਜਿਹੜੇ ਗੁਲਾਮੀ ਨੂੰ ਲਾਹੁਣ ਵਾਸਤੇ, ਹਾਂਜੀ, ਦੇਖੋ, ਕਿਉਂਕਿ ਭਾਰਤ ਵਾਸਤੇ ਉਦੋਂ ਵੀ ਗੁਲਾਮ ਸੀ ਨਾ ਜੀ, ਜਿਹੜੇ ਪੰਜਾਬ ਦੇ ਉਹ ਸੂਰਮੇ ਉਹਨਾਂ ਜ਼ਾਲਮਾਂ ਦੇ ਵਿਰੁੱਧ ਟੱਕਰ ਲੈਣ ਵਾਸਤੇ ਜੰਗਲਾਂ ਦੇ ਵਿੱਚ ਬੈਠੇ ਹੁੰਦੇ ਸੀ ਜਥੇ ਬਣਾ ਕੇ, ਉਹਨਾਂ ਸਿੱਖਾਂ ਨੂੰ ਜਲ ਪਾਣੀ ਛਕਾਉਣਾ, ਪ੍ਰਸ਼ਾਦਾ ਛਕਾਉਣਾ। ਇਹ ਖਬਰ ਹਰ ਭਗਤ ਨਿਰੰਜੀਏ ਨੇ ਜ਼ਕਰੀਆ ਖਾਂ ਦੇ ਕੋਲ ਪਹੁੰਚਾਈ ਹੈ ਵੀ ਇਹੋ ਜਿਹੇ ਸਿੱਖ ਬੈਠੇ ਨੇ ਭਾਈ ਤਾਰੂ ਸਿੰਘ ਵਰਗੇ, ਜਿਹੜੇ ਉਹਨਾਂ ਸਿੱਖਾਂ ਦੀ ਮਦਦ ਕਰਦੇ ਆ, ਉਹਨਾਂ ਨੂੰ ਪ੍ਰਸ਼ਾਦਾ ਛਕਾਉਂਦੇ ਆ, ਉਹਨਾਂ ਨੂੰ ਵਸਤਰ ਪਹੁੰਚਾਉਂਦੇ ਆ, ਉਹਨਾਂ ਤੱਕ ਜਲ ਪਾਣੀ ਲੈ ਕੇ ਜਾਂਦੇ ਆ। ਉਸ ਸਮੇਂ ਪੂਹਲੇ ਪਿੰਡ ਦੇ ਵਿੱਚੋਂ ਪਿਆਰਿਓ ਲਾਹੌਰ ਤੋਂ ਸਿਪਾਹੀ ਆਉਂਦੇ ਨੇ, ਭਾਈ ਤਾਰੂ ਸਿੰਘ ਨੂੰ ਇੱਥੋਂ ਫੜ ਕੇ ਲੈ ਕੇ ਜਾਂਦੇ ਆ। ਉਹਨਾਂ ਦੇ ਸਤਿਕਾਰਯੋਗ ਮਾਤਾ ਜੀ, ਉਹਨਾਂ ਦੀ ਭੈਣ, ਉਹਨਾਂ ਨੂੰ ਵੀ ਫੜਨ ਦਾ ਯਤਨ ਕੀਤਾ, ਪਰ ਪਿੰਡ ਵਾਲੇ ਹਿੰਦੂ ਤੇ ਮੁਸਲਮਾਨ ਜਿੰਨੇ ਵੀ ਭਰਾ ਸੀ ਉਹ ਸਾਰੇ ਇਕੱਠੇ ਹੋ ਗਏ। ਕਹਿੰਦੇ ਭਾਈ ਤਾਰੂ ਸਿੰਘ ਦੀ ਮਾਂ ਸਾਡੀ ਮਾਂ ਹੈ, ਭਾਈ ਤਾਰੂ ਸਿੰਘ ਦੀ ਭੈਣ ਸਾਡੀ ਭੈਣ ਹੈ, ਇਹਨਾਂ ਨੂੰ ਕੋਈ ਹੱਥ ਨਹੀਂ ਲਾ ਸਕਦਾ। ਠੀਕ ਹੈ, ਜੇ ਭਾਈ ਤਾਰੂ ਸਿੰਘ ਨੂੰ ਗ੍ਰਿਫਤਾਰ ਕਰਨਾ ਤੇ ਵੱਖਰੀ ਗੱਲ ਹੈ। ਉਸ ਸਮੇਂ ਕਹਿੰਦੇ ਉਹਨਾਂ ਨੂੰ ਫਿਰ ਲਾਹੌਰ ਦੇ ਵਿੱਚ ਲੈ ਕੇ ਗਏ।
ਕਿੰਨੇ ਤਸੀਹੇ ਦਿੱਤੇ ਜਾਂਦੇ ਨੇ, ਪਰ ਉਹ 25 ਸਾਲਾਂ ਦਾ ਗੱਭਰੂ ਅੱਜ 25 ਸਾਲਾਂ ਦੇ ਨੌਜਵਾਨਾਂ ਵਾਸਤੇ ਭਾਈ ਤਾਰੂ ਸਿੰਘ ਉਹ ਐਗਜ਼ਾਮਪਲ ਹੈ, ਉਹ ਉਦਾਹਰਣ ਹੈ ਵੀ ਜਿਹੜਾ ਆਪਣੇ ਨਿਸ਼ਾਨੇ ਤੋਂ ਨਹੀਂ ਥਿੜਕਿਆ, ਜਿਹੜਾ ਸੇਵਾ ਤੇ ਸਿਮਰਨ ਤੋਂ ਨਹੀਂ ਭੱਜਿਆ, ਜਿਹੜਾ ਕਹਿੰਦਾ ਹਾਂ ਮੈਂ ਪ੍ਰਸ਼ਾਦਾ ਪਾਣੀ ਛਕਾਉਂਦਾ ਆ, ਕਿਉਂਕਿ ਹਰ ਸਿੱਖ ਦਾ ਫਰਜ਼ ਹੈ ਵੀ ਲੋੜਵੰਦਾਂ ਦੀ ਮਦਦ ਕਰਨੀ। ਆਪਣੇ ਭਰਾਵਾਂ ਨੂੰ ਪ੍ਰਸ਼ਾਦਾ ਹੀ ਨਹੀਂ ਅਸੀਂ ਛਕਾਉਂਦੇ, ਅਸੀਂ ਤੇ ਸਾਰੇ ਗੈਰ ਸਿੱਖਾਂ ਨੂੰ ਵੀ ਛਕਾਉਂਦੇ ਹਾਂ ਜੀ। ਆਹ ਦੇਖ ਲਓ, ਕਰੋਨਾ ਦੇ ਵਿੱਚ ਸਭ ਤੋਂ ਅੱਗੇ ਸਿੱਖ, ਕਿਤੇ ਭੁਚਾਲ ਆਉਂਦਾ ਹੈ, ਕਿਤੇ ਕੋਈ ਕੁਦਰਤੀ ਆਫਤ ਆਉਂਦੀ ਹੈ, ਸਭ ਤੋਂ ਅੱਗੇ ਸਿੱਖ। ਸੇਵਾ ਦੇ ਵਿੱਚ ਸਭ ਤੋਂ ਅੱਗੇ ਹੁੰਦਾ ਹੀ ਸਿੱਖ ਹੈ। ਇਹੀ ਤੇ ਗੁਰੂ ਨਾਨਕ ਦੀ ਬਖਸ਼ਿਸ਼ ਹੈ ਜਿਹਨੇ ਸਾਨੂੰ ਸੇਵਾ ਦੀ ਦਾਤ ਬਖਸ਼ੀ ਹੈ, ਸੇਵਾ ਤੇ ਸਿਮਰਨ ਦੀ ਦਾਤ ਬਖਸ਼ੀ ਹੈ। ਸੋ ਪਿਆਰਿਓ, ਭਾਈ ਤਾਰੂ ਸਿੰਘ ਜੀ ਦੀ ਇੱਥੇ ਫਿਰ ਸ਼ਹਾਦਤ ਹੁੰਦੀ ਹੈ। ਉਹਨਾਂ ਦੇ ਪਹਿਲਾਂ ਕੇਸ ਕੱਟਣ ਦਾ ਯਤਨ ਕੀਤਾ ਜਾਂਦਾ ਹੈ। ਜ਼ਕਰੀਆ ਖਾਂ ਪਤਾ ਕੀ ਆਖਦਾ ਹੈ? ਕਹਿੰਦਾ ਜਿਹੜੇ ਕੇਸਾਂ ਦਾ ਤੂੰ ਮਾਣ ਕਰਦਾ ਮੈਂ ਜੁੱਤੀਆਂ ਦੇ ਨਾਲ ਉਡਾ ਦਿਆਂਗਾ, ਜਿਹੜੇ ਕੇਸਾਂ ਦਾ ਤੂੰ ਮਾਣ ਕਰਦਾ ਮੈਂ ਜੁੱਤੀਆਂ ਦੇ ਨਾਲ ਉਡਾ ਦਿਆਂਗਾ। ਤੇ ਭਾਈ ਤਾਰੂ ਸਿੰਘ ਕਹਿਣ ਲੱਗੇ ਤੇ ਸਮਾਂ ਦੱਸੇਗਾ ਕਿਹੜਾ ਕਿਹਨੂੰ ਜੁੱਤੀ ਅੱਗੇ ਲਾ ਕੇ ਲੈ ਕੇ ਜਾਂਦਾ ਹੈ, ਇਹ ਤੇ ਸਮਾਂ ਦੱਸੇਗਾ। ਪਿਆਰਿਓ, ਜੇਹਾ ਬੀਜੈ ਸੋ ਲੁਣੈ, ਜਿੱਦਾਂ ਦਾ ਬੀਜਾਂਗੇ ਵੱਢਣਾ ਪੈਂਦਾ ਹੈ। ਜੇ ਉਹਨੇ ਭਾਈ ਤਾਰੂ ਸਿੰਘ ਦੇ ਸਿਰ ਵਾਸਤੇ ਜੁੱਤੀਆਂ ਚੁਣੀਆਂ ਨਾ ਜ਼ਕਰੀਆ ਖਾਨ ਨੇ ਵੀ ਜੁੱਤੀਆਂ ਦੇ ਨਾਲ ਤੇਰੇ ਕੇਸ ਉਡਾ ਦਿਆਂਗਾ, ਉਹ ਕੁਦਰਤ, ਉਹ ਪ੍ਰਮਾਤਮਾ ਦੇਖੋ ਕਿੱਡਾ ਬੇਅੰਤ ਹੈ, ਭਾਈ ਤਾਰੂ ਸਿੰਘ ਦੀ ਜੁੱਤੀ ਦੇ ਨਾਲ ਜੁੱਤੀ ਖਾ ਖਾ ਕੇ ਮਰਿਆ ਸੀ। ਜਿਹਾ ਬੀਜੈ ਸੋ ਲੁਣੈ, ਜਿੱਦਾਂ ਦਾ ਬੀਜਾਂਗੇ ਪਾਤਸ਼ਾਹ ਕਹਿੰਦੇ ਉਦਾਂ ਦਾ ਵੱਢਣਾ ਪੈਂਦਾ ਹੈ। ਇਸ ਕਰਕੇ ਕਿਸੇ ਲਈ ਕਦੀ ਮਾੜਾ ਨਾ ਸੋਚੀਏ, ਜੇ ਚੰਗਾ ਸੋਚਾਂਗੇ ਚੰਗਾ ਹੋਵੇਗਾ। ਬੰਦਾ ਕਹਿੰਦਾ ਮੇਰੇ ਨਾਲ ਮਾੜਾ ਹੋ ਰਿਹਾ, ਤੂੰ ਮਾੜਾ ਸੋਚਦਾ ਹੋਵੇਂਗਾ, ਨਾ ਸੋਚ ਮਾੜਾ, ਚੰਗਾ ਸੋਚਾਂਗੇ ਚੰਗਾ ਹੋਵੇਗਾ, ਮਾੜਾ ਸੋਚਾਂਗੇ ਤੇ ਮਾੜਾ ਹੁੰਦਾ ਹੈ। ਤੇ ਪਿਆਰਿਓ, ਲਗਾਤਾਰ ਫਿਰ ਹਾਂਜੀ 21-22 ਦਿਨ ਭਾਈ ਰਤਨ ਸਿੰਘ ਭੰਗੂ ਲਿਖਦੇ ਆ ਜੀ। ਭਾਈ ਰਤਨ ਸਿੰਘ ਭੰਗੂ ਜਿਨ੍ਹਾਂ ਦੇ ਦਾਦਕੇ ਵੀ, ਜਿਨ੍ਹਾਂ ਦੇ ਨਾਨਕੇ ਵੀ ਸ਼ਹੀਦੀ ਪਰਿਵਾਰ ਦੇ ਵਿੱਚੋਂ ਹੈ। ਤੇ ਪਿਆਰਿਓ, ਇਤਿਹਾਸ ਦੱਸਦਾ ਹੈ ਪਹਿਲਾਂ ਕੇਸ ਕੱਟਣ ਦੀ ਕੋਸ਼ਿਸ਼ ਕੀਤੀ ਭਾਈ ਤਾਰੂ ਸਿੰਘ ਦੇ ਨੇਤਰਾਂ ਦੇ ਵਿੱਚ ਉਹ ਬਖਸ਼ਿਸ਼ ਹੈ, ਉਹ ਰਹਿਮਤ ਹੈ ਵੀ ਕੇਸ ਕੱਟਣ ਵਾਲੇ ਜਿਹੜੇ ਲਾਗੇ ਆਉਂਦੇ ਨੇ ਤੇ ਪਰਾਂ ਨੂੰ ਭੱਜ ਭੱਜ ਜਾਂਦੇ, ਕੈਂਚੀਆਂ ਹੱਥੋਂ ਛੁੱਟਦੀਆਂ। ਤੇ ਇਤਿਹਾਸ ਦੱਸਦਾ ਅਖੀਰ ਮੋਚੀ ਹਾਂਜੀ ਮੰਗਾਇਆ ਜਾਂਦਾ ਹੈ, ਮੱਥੇ ਤੋਂ ਲੈ ਕੇ ਗਿੱਚੀ ਤੱਕ ਸੱਜੇ ਤੇ ਖੱਬੇ ਪਾਸਿਓਂ ਖੋਪਰ ਰੰਬੀ ਦੇ ਉੱਤੇ ਹਥੌੜੀ ਮਾਰ ਮਾਰ ਕੇ ਖੋਪਰ ਲਾਹੁਣ ਵਾਸਤੇ ਸੱਟਾਂ ਮਾਰੀਆਂ ਜਾਂਦੀਆਂ। ਪਰ ਉਸ 25 ਸਾਲਾਂ ਦੇ ਗੱਭਰੂ ਨੇ ਉਹ ਜਪਜੀ ਸਾਹਿਬ ਦਾ, ਅੱਜ ਕਹਿੰਦੇ ਬਾਣੀ ਪੜ੍ਹਨ ਦਾ ਕੀ ਫਾਇਦਾ ਹੈ, ਉਹ ਜਪਜੀ ਸਾਹਿਬ ਦਾ ਪਾਠ ਕਰ ਰਿਹਾ ਹੈ। ਕੇਵਲ ਉੱਥੇ ਹੀ ਪਾਠ ਨਹੀਂ ਸੀ ਕਰ ਰਿਹਾ, ਉਹ ਸ਼ਹੀਦ ਹੋਣ ਤੋਂ ਪਹਿਲਾਂ ਘਰੇ ਵੀ ਪਾਠ ਕਰਦਾ ਸੀ, ਉਹ ਕੰਮ ਕਾਜ ਕਰਦਿਆਂ ਵੀ ਬਾਣੀ ਪੜ੍ਹਦਾ ਸੀ, ਜਿੱਦਣ ਸ਼ਹੀਦ ਹੋ ਰਿਹਾ ਉਦਣ ਵੀ ਬਾਣੀ ਪੜ੍ਹ ਰਿਹਾ ਹੈ।
ਅੱਜ ਦਾ ਦਿਨ ਉਹਨਾਂ ਦੀ ਸ਼ਹਾਦਤ ਦਾ ਦਿਨ ਹੈ, ਪਰ ਖੋਪਰ ਉਹਨਾਂ ਦਾ ਇਸ ਤੋਂ 21-22 ਦਿਨ ਪਹਿਲਾਂ ਲਾਹ ਦਿੱਤਾ ਗਿਆ ਸੀ। ਖੋਪੜ ਤੇ ਪਹਿਲਾਂ ਲੱਥ ਗਿਆ ਸੀ ਨਾ ਜੀ। ਤੇ ਜਿੰਨੇ ਦੇਰ ਖੋਪੜ ਲੱਥਾ ਰਿਹਾ, ਇਤਿਹਾਸ ਦੱਸਦਾ ਭਾਈ ਤਾਰੂ ਸਿੰਘ ਦੇ ਮੁਖ ਦੇ ਵਿੱਚੋਂ ਜਪਜੀ ਸਾਹਿਬ ਦੀ ਆਵਾਜ਼ ਆ ਰਹੀ ਸੀ। ਅੱਜ ਕਹਿੰਦੇ ਵੀ ਜਪਜੀ ਸਾਹਿਬ ਪਾਠ ਕਰਨ ਦਾ ਕੀ ਫਾਇਦਾ? ਪਿਆਰਿਓ, ਜਦੋਂ ਰਸ ਲੈ ਕੇ ਨਾਮ ਨੂੰ ਆਪਣੇ ਹਿਰਦੇ ਵਿੱਚ ਵਸਾਓਗੇ ਨਾ, ਤੇ ਗੁਰੂ ਦਾ ਇੱਕ ਇੱਕ ਸ਼ਬਦ ਅੰਮ੍ਰਿਤ ਦੀ ਵਰਖਾ ਕਰੇਗਾ, ਸਾਨੂੰ ਜੀਵਨ ਦੇਵੇਗਾ। ਤੇ ਖੋਪਰ ਲੱਥੇ ਤੋਂ ਕੋਈ ਸਿੱਖ ਜਿਉਂਦਾ ਕਿਵੇਂ ਰਹਿੰਦਾ ਹੈ, ਇਹ ਭਾਈ ਤਾਰੂ ਸਿੰਘ ਦੀ ਐਗਜ਼ਾਮਪਲ ਸਾਡੇ ਸਾਹਮਣੇ ਹੈ ਵੀ ਕਿਵੇਂ ਸਤਿਗੁਰ ਮੇਰਾ ਮਾਰ ਜਿਵਾਲੈ, ਮੇਰਾ ਸਤਿਗੁਰੂ ਕਿਵੇਂ ਮੁਰਦਿਆਂ ਦੇ ਵਿੱਚ ਵੀ ਜਾਨ ਪਾਉਣ ਵਾਲਾ ਹੈ। ਹੁਣ ਇਤਿਹਾਸ ਦੱਸਦਾ ਹੈ, ਕਹਿੰਦੇ ਭਾਈ ਤਾਰੂ ਸਿੰਘ ਜੀ ਦਾ ਰੰਬੀ ਦੇ ਨਾਲ ਸੱਟ ਮਾਰ ਮਾਰ ਕੇ ਦੋਨੋਂ ਪਾਸਿਓਂ ਗਿੱਚੀ ਤੱਕ ਲਿਆਂਦਾ ਜਾਂਦਾ ਹੈ, ਖੋਪਰ ਵੱਖ ਕਰ ਦਿੱਤਾ। ਤੇ ਭਾਈ ਤਾਰੂ ਸਿੰਘ ਬਿਨਾਂ ਖੋਪਰ ਤੋਂ ਪਿਆਰਿਓ ਫਿਰ ਜਪਜੀ ਸਾਹਿਬ ਦੀ ਬਾਣੀ ਪੜ੍ਹ ਰਹੇ ਆ। ਉਧਰ ਜ਼ਾਲਮ ਜ਼ਕਰੀਆ ਖਾਨ ਨੂੰ ਪਿਸ਼ਾਬ ਦਾ ਬੰਨ ਪੈ ਜਾਂਦਾ ਹੈ, ਜਿਹੜਾ ਆਕੜਿਆ ਸੀ ਨਾ ਜੀ, ਹੰਕਾਰੀ ਸੀ। ਮਹਾਰਾਜ ਕਹਿੰਦੇ ਜੇ ਜੁਗ ਚਾਰੇ ਆਰਜਾ ਹੋਰ ਦਸੂਣੀ ਹੋਏ, ਨਵਾਂ ਖੰਡਾਂ ਵਿੱਚ ਜਾਣੀਆਂ ਨਾਲ ਚੱਲੇ ਸਭ ਕੋਏ, ਚੰਗਾ ਨਾਉ ਰਖਾਏ ਕੈ ਜਸ ਕੀਰਤ ਜੇ ਤਿਸ ਨਦਰ ਨਾ ਆਵੇ ਤਾਂ ਬਾਤ ਨਾ ਪੁੱਛੈ ਕਿ ਇਹ ਭਾਈ ਤਾਰੂ ਸਿੰਘ ਦੀ ਅੱਜ ਵੀ ਬਾਤ ਪੁੱਛੀ ਜਾ ਰਹੀ ਹੈ, ਭਾਈ ਤਾਰੂ ਸਿੰਘ ਦੀ ਅੱਜ ਵੀ ਜੈ ਜੈਕਾਰ ਹੋ ਰਹੀ ਹੈ, ਪਰ ਜ਼ਕਰੀਆ ਖਾਨ ਦੀ ਨਾ ਕਿਸੇ ਨੇ ਉਦੋਂ ਬਾਤ ਪੁੱਛੀ, ਨਾ ਕੋਈ ਅੱਜ ਉਹਦਾ ਸਤਿਕਾਰ ਕਰਦਾ ਹੈ। ਤੇ ਇਤਿਹਾਸ ਦੱਸਦਾ ਹੈ ਉਹ ਜੁੱਤੀਆਂ ਖਾ ਖਾ ਕੇ ਮਰਿਆ। ਭਾਈ ਸ਼ਬੇਗ ਸਿੰਘ ਨੂੰ ਆਵਾਜ਼ ਮਾਰੀ, ਭਾਈ ਸ਼ਬੇਗ ਸਿੰਘ ਨੂੰ ਬੇਨਤੀ ਕੀਤੀ, ਤੁਸੀਂ ਹੁਣ ਕਿਰਪਾ ਕਰੋ, ਖਾਲਸਾ ਪੰਥ ਦੇ ਕੋਲ ਮੇਰੀ ਅਰਦਾਸ ਕਰੋ। ਕਈ ਇਹ ਵੀ ਲਿਖਦੇ, ਕਹਿੰਦੇ ਬਹੁਤ ਸਾਰੀ ਮਾਇਆ ਭੇਜੀ ਜਾਂਦੀ ਹੈ ਵੀ ਖਾਲਸਾ ਪੰਥ ਦੇ ਕੋਲ ਜਾ ਕੇ ਅਰਦਾਸ ਕਰੋ, ਮੇਰਾ ਖਹਿੜਾ ਛੁੱਟ ਜਾਵੇ। ਕਿਉਂਕਿ ਹੁਣ ਜਦੋਂ ਬੰਨ ਪੈ ਜਾਵੇ, ਇਹੋ ਜਿਹੀ ਬਿਮਾਰੀ ਲੱਗ ਜਾਵੇ, ਬੰਦਾ ਨਾ ਜਿਉਂਦਿਆਂ ਨਾ ਮਰਿਆਂ 'ਚ ਤੇ ਤੜਫਦਾ ਵੱਧ ਹੈ, ਤੜਫਦਾ ਵੱਧ ਹੈ। ਉਸ ਸਮੇਂ ਕਹਿੰਦੇ ਫਿਰ ਭਾਈ ਸਾਹਿਬ ਦੇ ਅਖੀਰਲੇ ਜਿਹੜੇ ਬੋਲ ਸੀ ਨਾ ਜੀ, ਵੀ ਕਿਹੜਾ ਕਿਹਨੂੰ ਜੁੱਤੀ ਅੱਗੇ ਲਾ ਕੇ ਲੈ ਕੇ ਜਾਂਦਾ ਹੈ, ਕਹਿੰਦੇ ਹੁਣ ਤੇ ਭਾਈ ਤਾਰੂ ਸਿੰਘ ਦੀ ਜੁੱਤੀ ਹੀ ਇਹਦੇ ਵਾਸਤੇ ਦਵਾਈ ਹੈ, ਭਾਈ ਤਾਰੂ ਸਿੰਘ ਦੀ ਜੁੱਤੀ ਹੀ ਇਹਦੇ ਵਾਸਤੇ ਦਵਾਈ ਹੈ। ਹੁਣ ਇਤਿਹਾਸ ਦੱਸਦੇ, ਕਹਿੰਦੇ ਇਸ ਤਰ੍ਹਾਂ ਭਾਈ ਰਤਨ ਸਿੰਘ ਭੰਗੂ ਸਮੇਂ ਦੇ ਇਤਿਹਾਸਕਾਰਾਂ ਨੇ ਲਿਖਣ ਦਾ ਯਤਨ ਕੀਤਾ। ਕਹਿੰਦੇ ਜਿਉਂ-ਜਿਉਂ ਭਾਈ ਤਾਰੂ ਸਿੰਘ ਦਾ ਜੋੜਾ ਜ਼ਕਰੀਆ ਖਾਨ ਦੇ ਸਿਰ ਦੇ ਵਿੱਚ ਵੱਜਦਾ ਸੀ, ਉਹਦਾ ਬੰਨ ਖੁੱਲਦਾ ਹੈ, ਉਹਨੂੰ ਆਰਾਮ ਮਿਲਦਾ ਹੈ। ਤੇ ਇੱਕ ਸਮਾਂ ਆਇਆ, ਕਹਿੰਦਾ ਮੇਰੇ ਹੱਥ ਪੈਰ ਬੰਨ੍ਹ ਦਿਓ, ਤੁਸੀਂ ਇੰਨੇ ਜੋੜੇ ਮਾਰੋ, ਮੇਰੇ ਭਾਈ ਤਾਰੂ ਸਿੰਘ ਦਾ ਜੋੜਾ ਮੇਰੇ ਸੀਸ ਵਿੱਚ ਇੰਨਾ ਮਾਰੀ ਜਾਓ, ਮੈਨੂੰ ਆਰਾਮ ਮਿਲੇ। ਕਹਿੰਦਾ ਮੈਂ ਕਿਸੇ ਨੂੰ ਸਜ਼ਾ ਨਹੀਂ ਦੇਵਾਂਗਾ, ਕਿਸੇ ਨੂੰ ਰੋਕਾਂਗਾ ਨਹੀਂ, ਚਾਹੇ ਮੇਰੇ ਹੱਥ ਪੈਰ ਵੀ ਕਿਉਂ ਨਾ ਬੰਨ੍ਹ ਦਿਓ। ਕਹਿੰਦੇ ਅਖੀਰ ਇਹਦੇ ਸਿਰ ਵਿੱਚ ਇੰਨੀਆਂ ਜੁੱਤੀਆਂ ਵੱਜੀਆਂ, ਇੰਨੇ ਭਾਈ ਤਾਰੂ ਸਿੰਘ ਦਾ ਜੋੜਾ ਇਹਦੇ ਸਿਰ ਤੇ ਮਾਰਿਆ ਜਾਂਦਾ ਹੈ, ਉਹ ਜਿਹੜਾ ਚੰਗਾ ਭਲਾ ਸਿਰ ਸੀ ਉਹ ਫਿਸ ਜਾਂਦਾ ਹੈ। ਉਹ ਸਿਰ ਜਿਹੜਾ ਸੀ ਨਾ ਜੀ ਕਿਵੇਂ ਗਲ ਜਾਂਦਾ ਹੈ, ਅਖੀਰ ਇਹਦੀ ਮੌਤ ਹੁੰਦੀ ਹੈ। ਜਿਹੜਾ ਸਿੱਖ ਨੂੰ ਆਖਦਾ ਸੀ ਮੈਂ ਆਪਣੀ ਜੁੱਤੀ ਨਾਲ ਤੇਰੇ ਕੇਸ ਉਡਾ ਦਿਆਂਗਾ, ਅੱਜ ਉਹਦੇ ਹਾਲਾਤ ਕੀ ਹੋ ਗਏ? ਉਹਦਾ ਸਿਰ ਜਿਹੜਾ ਭਾਈ ਤਾਰੂ ਸਿੰਘ ਦੇ ਜੋੜੇ ਦੇ ਨਾਲ ਸੜੇ ਹੋਏ ਬਤਾਊਂ ਵਰਗਾ ਹੋ ਗਿਆ। ਤੇ ਪਿਆਰਿਓ ਕਿਵੇਂ ਫਿਰ ਉਹ ਮਰਦਾ ਹੈ?
ਉਸ ਤੋਂ ਬਾਅਦ ਭਾਈ ਤਾਰੂ ਸਿੰਘ ਜੀ ਦੀ ਸ਼ਹਾਦਤ ਹੁੰਦੀ ਹੈ। ਇੱਕ ਜੁੱਤੀਆਂ ਖਾਂਦਾ ਮਰਿਆ ਤੇ ਇੱਕ ਸ਼ਹੀਦ ਹੋਇਆ, ਦੋਨਾਂ ਦੀ ਮੌਤ ਦੇ ਵਿੱਚ ਕੈਸਾ ਫਰਕ ਹੈ। ਦੇਖੋ, ਮਰਨ ਮਰਨ ਦੇ ਵਿੱਚ ਵੀ ਫਰਕ ਹੁੰਦਾ ਜੀ, ਜਿਊਣ ਜਿਊਣ ਦੇ ਵਿੱਚ ਵੀ ਫਰਕ ਹੁੰਦਾ ਹੈ। ਕਈ ਬੰਦੇ 50-60 ਸਾਲ ਜ਼ਿੰਦਗੀ ਨਰਕ ਵਰਗੀ ਭੋਗ ਕੇ ਜਾਂਦੇ ਨੇ। ਕਈ ਪਿਆਰਿਓ ਚਾਹੇ ਥੋੜੀ ਉਮਰ ਹੋਵੇ, 25 ਸਾਲਾਂ ਦਾ ਗੱਭਰੂ ਹੈ ਭਾਈ ਤਾਰੂ ਸਿੰਘ, ਪਰ ਪਿਆਰਿਓ ਉਹ ਜ਼ਿੰਦਗੀ ਬਤੀਤ ਕਰਕੇ ਗਿਆ ਜਿਹੜੀ ਉਸ ਮਾਲਕ ਦੇ ਹੁਕਮ ਦੇ ਵਿੱਚ ਹੈ। ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਜਿਹਦੇ ਅੰਦਰੋਂ ਆਵਾਜ਼ ਆ ਰਹੀ ਸੀ, ਮੇਰਾ ਸਿਰ ਜਾਵੇ ਤਾਂ ਜਾਵੇ ਪਰ ਸਿੱਖੀ ਸਿਦਕ ਨਾ ਜਾਵੇ। ਅੱਜ ਸਾਡੀ ਅਰਦਾਸ ਦਾ ਉਹ ਹਿੱਸਾ ਬਣ ਗਿਆ ਹੈ। ਅਰਦਾਸ ਵਿੱਚ ਅਸੀਂ ਰੋਜ਼ ਯਾਦ ਕਰਦੇ ਭਾਈ ਤਾਰੂ ਸਿੰਘ ਨੂੰ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਯਾਦ ਕਰਦੇ ਨਾ ਜੀ, ਖੋਪਰੀਆਂ ਲੁਹਾਈਆਂ, ਚਰਖੀਆਂ ਤੇ ਚੜੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ। ਇਹੀ ਕਹਿੰਦੇ ਆ ਨਾ ਜੀ, ਉਹਨਾਂ ਦੀ ਕਮਾਈ ਦਾ, ਭਾਈ ਤਾਰੂ ਸਿੰਘ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ, ਤਿੰਨਾਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਪਿਆਰਿਓ, ਉਹ ਨੇ ਸਾਡੇ ਸ਼ਹੀਦ। ਆਓ ਉਹਨਾਂ ਮਹਾਨ ਸ਼ਹੀਦਾਂ ਨੂੰ ਅੱਜ ਚੇਤੇ ਕਰ ਰਹੇ ਹਾਂ ਤੇ ਸਾਵਨ ਦਾ ਮਹੀਨਾ ਵੀ ਆਰੰਭ ਹੋਇਆ ਹੈ। ਉਹ ਸ਼ਹੀਦ ਸੀ ਭਾਈ ਤਾਰੂ ਸਿੰਘ, ਜਿਹਦੇ ਜੀਵਨ ਦੇ ਵਿੱਚ ਰਸ ਸੀ, ਸਾਵਨ ਸਰਸੀ ਕਾਮਨੀ ਚਰਨ ਕਮਲ ਸਿਉ ਪਿਆਰ। ਤੇ ਰਸ ਵੀ ਇੰਨਾ ਹੈ, ਪਿਆਰ ਵੀ ਇੰਨਾ ਹੈ ਵੀ ਇੱਕ ਪਾਸੇ ਦੁਨੀਆ ਦੇ ਲਾਲਚ ਉਹਨੂੰ ਦਿੱਤੇ ਜਾ ਰਹੇ ਸੀ, ਪਰ ਉਹ ਨਾਮ ਦਾ ਰਸ ਇੰਨਾ ਡੂੰਘਾ ਰਸ ਹੈ ਪਿਆਰਿਓ, ਉਹ ਹਰ ਸ਼ੈ, ਹਰ ਪਦਾਰਥ, ਦੁਨੀਆ ਦਾ ਹਰ ਰਸ ਉਹ ਛੱਡ ਕੇ ਉਹ ਨਾਮ ਦੇ ਰਸ ਦੀ ਚੋਣ ਕਰਦਾ ਹੈ ਤੇ ਇੱਕ ਦਿਨ ਗੁਰੂ ਚਰਨਾਂ ਦੇ ਵਿੱਚ ਹੀ ਸਮਾ ਜਾਂਦਾ ਹੈ। ਉਹ ਪੂਲਿਆਂ ਪਿੰਡ ਦਾ ਰਹਿਣ ਵਾਲਾ ਨੌਜਵਾਨ ਗੱਭਰੂ ਹੈ। ਅੱਜ ਦੇ ਗੱਭਰੂਆਂ ਲਈ, ਅੱਜ ਦੇ ਯੂਥ ਲਈ, ਅੱਜ ਦੇ ਨੌਜਵਾਨਾਂ ਲਈ ਬੜੀ ਵੱਡੀ ਲੋੜ ਹੈ। ਉੱਠੋ ਭਾਈ, ਭਾਈ ਤਾਰੂ ਸਿੰਘ ਤੋਂ, ਆਪਣੇ ਵਿਰਸੇ ਤੋਂ ਸੇਧ ਲਈਏ। ਅੱਜ ਢੇਰੀ ਢਾਹ ਕੇ ਨਾ ਬੈਠੀਏ, ਅੱਜ ਚੜ੍ਹਦੀ ਕਲਾ ਦੇ ਵਿੱਚ ਹੋਈਏ। ਅੱਜ ਦਾ ਯੂਥ ਕਿਤੇ ਭਾਈ ਤਾਰੂ ਸਿੰਘ ਨੂੰ ਆਪਣਾ ਆਦਰਸ਼, ਅਸੀਂ ਆਦਰਸ਼ ਮੰਨ ਲਏ ਗਾਇਕ, ਹੀਰੋ, ਆ ਜਿਹੜੇ ਫਿਲਮਾਂ ਦੇ ਵਿੱਚ ਨਕਲੀ ਆਉਂਦੇ ਆ ਗਾਉਣ ਵਾਲੇ, ਅਸੀਂ ਉਹਨਾਂ ਨੂੰ ਆਪਣਾ ਆਦਰਸ਼ ਮੰਨ ਕੇ ਨਸ਼ੇ, ਨਕਲ ਤੇ ਨੰਗੇਜ ਵਿੱਚ ਪੈ ਗਏ। ਅਸੀਂ ਰੀਲਾਂ ਬਣਾਉਣ ਤੱਕ ਸੀਮਤ ਰਹਿ ਗਏ, ਪਰ ਕਿਤੇ ਅਸੀਂ ਭਾਈ ਤਾਰੂ ਸਿੰਘ ਨੂੰ ਆਪਣਾ ਆਦਰਸ਼ ਮੰਨਿਆ ਹੁੰਦਾ ਨਾ, ਤੇ ਪਿਆਰਿਓ ਉਹ ਚੜ੍ਹਦੀ ਕਲਾ ਸਾਡੇ ਜੀਵਨ ਵਿੱਚੋਂ ਕਦੀ ਜਾਣੀ ਨਹੀਂ ਸੀ। ਆਓ ਅੱਜ ਵੀ ਸਮਾਂ ਹੈ, ਭਾਈ ਤਾਰੂ ਸਿੰਘ ਉਹਨਾਂ ਦੀ ਮਹਾਨ ਸ਼ਹਾਦਤ ਨੂੰ ਯਾਦ ਰੱਖੀਏ। ਬਹੁਤ ਧੰਨਵਾਦ ਹੈ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼ ਹੋਈ ਹੈ। ਪ੍ਰਬੰਧਕ ਵੀਰਾਂ ਦਾ, ਗੁਰੂ ਘਰ ਦੇ ਗ੍ਰੰਥੀ ਸਿੰਘ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ। ਭੁੱਲ ਚੁੱਕ ਦੀ ਖਿਮਾ ਕਰਿਓ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।